ਜੀ ਆਇਆਂ ਨੂੰ ਜੀ। ਅੱਗੇ ਅਸੀਂ ਅੱਜ Japji Sahib ਤੋਂ ਸ਼ੁਰੂ ਕਰਦੇ ਹਾਂ, 8ਵੀਂ ਪੌੜੀ ਤੋਂ। 8ਵੀਂ ਤੋਂ 11ਵੀਂ ਪੌੜੀ ਨਾ ਇੱਕੋ ਲੜੀ ਦੇ ਵਿੱਚ ਨੇ, ਇਹਨਾਂ ਦਾ ਇੱਕ ਹੀ ਅਰਥ ਹੈ, ਜਿਹਦੇ ਵਿੱਚ ਬਾਬਾ ਨਾਨਕ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੇ ਨਾਮ ਨਾਲ ਜੁੜ ਗਏ ਜਾਂ ਜਿਹਨੇ ਕਹਿੰਦੇ ਰੱਬ ਨਾਲ ਜੁੜ ਗਏ, ਜਿਨ੍ਹਾਂ ਨੂੰ ਸਮਝ ਲੱਗ ਗਈ, ਉਹ ਉਹਨਾਂ ਦੇ ਚਿੱਤ 'ਚ, ਉਹਨਾਂ ਦੇ ਮਨ 'ਚ ਸਮਾਂ ਖੜਾਓ, ਹਮੇਸ਼ਾ ਖੜਾਓ ਬਣਿਆ ਰਹਿੰਦਾ ਹੈ। ਅਤੇ ਸ਼ੁਰੂਆਤ ਦੇ ਵਿੱਚ ਉਹ ਸੁਣਨ ਦੀ ਗੱਲ ਕਰਦੇ ਨੇ ਕਿ ਸੁਣੀਏ ਸਿੱਧ ਪੀਰ ਸੁਰਨਾਥ। ਪਹਿਲਾਂ ਸੁਣਨ 'ਤੇ ਹੀ ਗੱਲ ਕਰੀਏ। ਇਹ ਪੌੜੀਆਂ ਉਦੋਂ ਤੱਕ ਸਾਨੂੰ ਸਮਝ ਨਹੀਂ ਆਉਣੀਆਂ, ਇਹਨਾਂ ਦਾ ਅਰਥ ਆ ਜੋ ਅਸਲੀ, ਜੋ ਇਹਨਾਂ ਨੇ ਸਾਡੀ ਜ਼ਿੰਦਗੀ 'ਤੇ ਅਸਰ ਪਾਉਣਾ, ਸਾਨੂੰ ਉਦੋਂ ਤੱਕ ਸਮਝ ਨਹੀਂ ਆਉਣਾ ਜਦੋਂ ਤੱਕ ਇਹਨੂੰ ਅਸੀਂ ਪ੍ਰੈਕਟੀਕਲੀ ਜ਼ਿੰਦਗੀ 'ਚ ਨਾਲ ਅਪਲਾਈ ਕਰਕੇ ਦੇਖੀਏ ਆਪਣੇ। ਸੁਣਨਾ ਹਰੇਕ ਨੂੰ ਨਹੀਂ ਆਉਂਦਾ, ਇਹ ਜ਼ਰੂਰੀ ਗੱਲ ਆ ਸਮਝਣ ਵਾਲੀ। ਸਾਡੇ ਅੰਦਰ 24 ਘੰਟੇ ਇੱਕ ਵਾਰਤਾਲਾਪ ਚੱਲਦਾ ਰਹਿੰਦਾ, ਮਨ ਆਪਸ 'ਚ ਗੱਲਾਂ ਕਰਦਾ ਰਹਿੰਦਾ, ਤੁਸੀਂ ਉਹਦੇ ਨਾਲ ਗੱਲਾਂ ਕਰੀ ਜਾਂਦੇ ਹੋ 24 ਘੰਟੇ, ਚੱਲੀ ਜਾਂਦਾ, ਚੱਲੀ ਜਾਂਦਾ, ਚੱਲੀ ਜਾਂਦਾ। ਜੇ ਕੋਈ ਸਾਹਮਣੇ ਕੋਈ ਗੱਲ ਕਹਿ ਰਿਹਾ, ਕਿਸੇ ਦੀ ਗੱਲ ਕਰ ਰਹੇ ਹੋ, ਉਸ ਵੇਲੇ ਵੀ ਉਹ ਵਾਰਤਾਲਾਪ ਚੱਲ ਰਿਹਾ ਹੁੰਦਾ। ਉਹ ਵਾਰਤਾਲਾਪ ਜਦੋਂ ਜਮਾਂ ਹੀ ਖਤਮ ਹੋ ਜਾਵੇ, ਜਮਾਂ ਹੀ ਬੰਦ ਹੋ ਜਾਵੇ, ਉਦੋਂ ਬੰਦਾ ਸੁਣਨ ਦੇ ਲਾਇਕ ਹੁੰਦਾ, ਉਦੋਂ ਬੰਦਾ ਜਮਾਂ ਹੀ ਇਸ ਘੜੀ ਮੌਜੂਦ ਹੁੰਦਾ। ਉਹ ਦਿਮਾਗ ਦੇ ਖਿਆਲਾਂ 'ਚ ਨਹੀਂ ਭੱਜ ਰਿਹਾ, ਉਹ ਇਸ ਘੜੀ ਪੂਰਾ ਮੌਜੂਦ ਆ, ਪੂਰਾ ਸੁਣਨ ਨੂੰ ਮੌਜੂਦ ਆ। ਅਤੇ ਨਾਲੇ ਜਦੋਂ ਬੰਦਾ ਸਿੱਖਣ ਨੂੰ ਤਿਆਰ ਨਹੀਂ ਹੁੰਦਾ, ਇਹਨੂੰ ਸੁਣਨ ਨੂੰ ਸਿੱਖਣ ਦੀ ਗੱਲ ਕਰ ਸਕਦੇ ਹਾਂ ਕਿ ਸੁਣਨਾ ਮਤਲਬ ਕਿ ਸਿੱਖਣਾ। ਜਿਹੜਾ ਬੰਦਾ ਸਿੱਖਣ ਲਈ ਤਿਆਰ ਨਹੀਂ ਹੁੰਦਾ, ਜਿਹਨੇ ਮੰਨ ਲਿਆ ਕਿ ਉਹਨੂੰ ਸਭ ਕੁਛ ਪਤਾ, ਉਹ ਕੁਛ ਨਵਾਂ ਨਹੀਂ ਸਿੱਖੇਗਾ। ਉਹ ਉਹੀ ਗੱਲਾਂ ਸੁਣਨੀਆਂ ਚਾਹੇਗਾ, ਉਹੀ ਗੱਲਾਂ ਸੁਣਨੀਆਂ ਚਾਹੇਗਾ ਕਿਸੇ ਕੋਲੋਂ ਜਿਹੜੀਆਂ ਉਹਦੇ ਮੰਨੀਆਂ ਹੋਈਆਂ ਗੱਲਾਂ ਨੂੰ ਹੋਰ ਠੋਸ ਕਰਦੀਆਂ ਨੇ। ਜਿਵੇਂ ਕੋਈ ਕਿਸੇ ਬਾਬੇ ਨੂੰ ਸੁਣਦਾ, ਉਹ ਬਾਬੇ ਦੀਆਂ ਗੱਲਾਂ ਸੁਣਦਾ, ਹਮੇਸ਼ਾ ਉਹਨੂੰ ਮੰਨਦਾ। ਅਤੇ ਜੇ ਕਿਸੇ ਉਹ ਹੋਰ ਬਾਬੇ ਕੋਲ ਜਾ ਕੇ ਗੱਲਾਂ ਸੁਣੇ, ਅਤੇ ਜੇ ਹੋਰ ਬਾਬੇ ਦੀਆਂ ਗੱਲਾਂ ਉਹਨੂੰ ਪਸੰਦ ਨਹੀਂ ਆਈਆਂ, ਕਿਉਂਕਿ ਜਿਹੜੀਆਂ ਗੱਲਾਂ 'ਚ ਉਹ ਮੰਨਦਾ ਬਾਬਾ ਉਹਦੇ ਖਿਲਾਫ ਗੱਲ ਕਰ ਰਿਹਾ, ਉਹਦੇ ਉਲਟ ਗੱਲ ਕਰ ਰਿਹਾ, ਉਹਨੂੰ ਉਹ ਸੁਣੂਗਾ ਨਹੀਂ। ਲੋਕ ਸੁਣਨਾ ਵੀ ਉਹੀ ਗੱਲਾਂ ਨੂੰ ਚਾਹੁੰਦੇ ਨੇ ਜਿਹੜਾ ਉਹਨਾਂ ਦੀ ਪਹਿਲਾਂ ਮੰਨੀ ਹੋਈਆਂ ਚੀਜ਼ਾਂ ਨੂੰ ਹੋਰ ਠੋਸ ਕਰਦਾ ਹੋਵੇ। ਜੇ ਕੋਈ ਕੱਟੜ ਸੁਭਾਅ ਦਾ, ਉਹ ਉਹੋ ਜਿਹੇ ਬਾਬੇ ਨੂੰ ਹੀ ਸੁਣੂਗਾ ਜਿਹੜੇ ਉਹਨਾਂ ਦੇ ਕੱਟੜ ਸੁਭਾਅ ਨੂੰ ਹੋਰ ਠੋਸ ਕਰਦੇ ਨੇ, ਨਾ ਕਿ ਉਹ ਤੋੜਦੇ ਨੇ। ਇਹ ਇਨਸਾਨ ਦੀ ਆਦਤ ਹੁੰਦੀ ਹੈ। ਪਰ ਜਿਹੜਾ ਵਿਦਿਆਰਥੀ ਹੈ, ਜਿਹਨੂੰ ਕਿਹਾ ਗਿਆ ਸਿੱਖ, ਵਿਦਿਆਰਥੀ, ਸਿੱਖਣ ਵਾਲਾ ਵਿਦਿਆਰਥੀ, ਜਿਹੜਾ ਵਿਦਿਆਰਥੀ ਜਿਹੜਾ ਨਜ਼ਰੀਆ ਹੁੰਦਾ ਉਹ ਜਮਾਂ ਹੀ ਅਲੱਗ ਹੁੰਦਾ। ਵਿਦਿਆਰਥੀ ਸੁਣਨ ਲਈ ਤਿਆਰ ਹੁੰਦਾ, ਵਿਦਿਆਰਥੀ ਸਿੱਖਣ ਲਈ ਤਿਆਰ ਹੁੰਦਾ। ਹੁਣ ਉਹ ਚੀਜ਼ ਨੂੰ ਧਿਆਨ 'ਚ ਰੱਖ ਕੇ ਇਹ ਗੱਲਾਂ ਕਹੀਆਂ ਗਈਆਂ ਨੇ ਕਿ ਜਿਹੜਾ ਬੰਦੇ ਨੂੰ ਸੁਣਨਾ ਆ ਗਿਆ, ਜਿਹੜਾ ਬੰਦਾ ਵਿਦਿਆਰਥੀ ਬਣ ਸਕਿਆ, ਉਹ ਚੀਜ਼ ਨੂੰ ਧਿਆਨ 'ਚ ਰੱਖ ਕੇ ਤੁਸੀਂ ਸਮਝਣ ਦੀ ਕੋਸ਼ਿਸ਼ ਕਰਿਓ। ਫਿਰ ਕਹਿੰਦੇ ਨੇ ਬਾਬਾ ਨਾਨਕ, ਸੁਣੀਐ ਸਿੱਧ ਪੀਰ ਸੁਰਨਾਥ।
ਵੀ ਜਿਹੜੇ ਪੀਰ ਫਕੀਰ ਨੇ, ਜਿਹੜੇ ਰੱਬ ਦੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਸੁਣੋ। ਵੀ ਸੁਣੀਏ ਸਿੱਧ ਪੀਰ ਸੁਰਨਾਥ, ਸੁਣੀਏ ਧਰਤ ਧਵਲ ਆਕਾਸ਼, ਸੁਣੀਏ ਦੀਪ ਲੋ ਪਤਾਲ, ਸੁਣੀਏ ਪੋਹ ਨਾ ਸਕੇ ਕਾਲ, ਨਾਨਕ ਭਗਤਾ ਸਦਾ ਵਿਕਾਸ, ਸੁਣੀਏ ਦੂਖ ਪਾਪ ਕਾ ਨਾਸ। ਪਹਿਲਾਂ ਸਿੰਪਲ ਜਿਹੀ ਗੱਲ ਕਰ ਰਹੇ ਨੇ ਕਿ ਸਿੱਧਾਂ ਪੀਰਾਂ ਨੂੰ ਸੁਣੋ, ਜਿਹੜੇ ਤੁਹਾਨੂੰ ਸਹੀ ਰਾਹ ਲਾ ਸਕਦੇ ਨੇ, ਉਹਨਾਂ ਦੀ ਗੱਲਾਂ ਸੁਣੋ, ਉਹਨਾਂ ਨੂੰ ਸਮਝੋ। ਦੀਪ ਲੋ ਪਤਾਲ ਤੇ ਧਰਤ ਧਵਲ ਆਕਾਸ਼, ਉਹ ਕਿਹਾ ਗਿਆ ਕੁਦਰਤ ਨੂੰ। ਜਿਹੜੇ ਬੰਦੇ ਕੁਦਰਤ ਦੇ ਵਿੱਚ ਜਾ ਕੇ ਬਹਿੰਦੇ ਨੇ, ਉਹਨਾਂ ਨੂੰ ਇਹ ਚੀਜ਼ ਦੀ ਸਮਝ ਜ਼ਰੂਰ ਹੋਏਗੀ। ਜਦੋਂ ਅਸੀਂ ਕੁਦਰਤ ਦੇ ਵਿੱਚ ਜਾਂਦੇ ਹਾਂ, ਉੱਥੇ ਧਿਆਨ ਲਗਾ ਕੇ ਤੁਸੀਂ ਸਿਰਫ ਸੁਣੋਗੇ ਆਵਾਜ਼ਾਂ ਨੂੰ, ਚਿੜੀਆਂ ਬੋਲਦੀਆਂ ਸੁਣਨਗੀਆਂ, ਹਵਾ ਚੱਲਦੀ ਸੁਣੇਗੀ, ਨਦੀ ਵਹਿੰਦੀ ਸੁਣੇਗੀ, ਪੱਤੇ ਹਵਾ ਨਾਲ ਚੱਲਦੇ ਸੁਣਨਗੇ। ਤੁਸੀਂ ਸਹਿਜਤਾ ਦੇ ਵਿੱਚ ਚਲੇ ਜਾਂਦੇ ਹੋ। ਜਿਹੜਾ ਸਹਿਜਤਾ ਦੇ ਵਿੱਚ ਚਲਾ ਗਿਆ, ਉਹਨੂੰ ਆਪਣੇ ਵਿਚਾਰ ਵੀ ਸੁਣਨ ਲੱਗ ਜਾਂਦੇ ਨੇ, ਉਹਨੂੰ ਆਪਣੇ ਵਿਚਾਰ ਦੇਖਣ ਲੱਗ ਜਾਂਦੇ ਨੇ। ਉਹ ਆਪਣੇ ਵਿਚਾਰਾਂ ਨਾਲੋਂ ਟੁੱਟ ਜਾਂਦਾ, ਉਹਨੂੰ ਦੇਖਦਾ ਕਿ ਉਹ ਵਿਚਾਰ ਮੇਰੇ ਨਹੀਂ ਹੈਗੇ, ਪਰ ਮੇਰੇ ਮਨ ਦੇ ਅੰਦਰ ਚੱਲ ਰਹੇ ਨੇ। ਨਹੀਂ ਤਾਂ ਉਹ ਵਿਚਾਰਾਂ ਦੇ ਵਿੱਚ ਫਸਿਆ ਹੋਇਆ, ਪਰ ਕੁਦਰਤ ਦੇ ਵਿੱਚ ਬੈਠਾ ਜਦੋਂ ਸਹਿਜਤਾ ਦੇ ਵਿੱਚ ਚਲਾ ਗਿਆ, ਉਹਨੂੰ ਕੁਦਰਤ ਦੇ ਵਿੱਚ ਹਵਾ ਚੱਲਦੀ, ਪੱਤੇ ਚੱਲਦੇ ਸੁਣਨ ਦੇ ਨਾਲ ਨਾਲ ਉਹਨੂੰ ਆਪਣੇ ਵਿਚਾਰ ਵੀ ਸੁਣਨੇ ਸ਼ੁਰੂ ਕਰ ਦਿੰਦਾ। ਉਹ ਵਿਚਾਰਾਂ ਦੇ ਵਿੱਚ ਉਲਝਣ ਦੀ ਬਜਾਏ ਸਿਰਫ ਜੇ ਤੁਸੀਂ ਉਹਨਾਂ ਨੂੰ ਸੁਣੋ ਬਹਿ ਕੇ, ਤੁਸੀਂ ਦੇਖੋਗੇ ਉਹ ਬਸ ਬਿਨਾਂ ਗੱਲੋਂ ਚੱਲੀ ਜਾਂਦੇ ਨੇ। ਜੇ ਤੁਹਾਨੂੰ ਸੁਣਨੇ ਆ ਜਾਣ, ਜੇ ਤੁਹਾਨੂੰ ਪਤਾ ਲੱਗ ਜਾਵੇ ਕਿ ਉਹ ਮੇਰੇ ਵਿਚਾਰ ਸੱਚ ਨਹੀਂ ਹੈਗੇ, ਬਸ ਚੱਲੀ ਜਾਂਦੇ ਨੇ, ਫੁਰਨੇ ਆਈ ਜਾਂਦੇ ਨੇ ਅੰਦਰ। ਉਹਨਾਂ ਨੂੰ ਫੁਰਨਿਆਂ ਦੇ ਮਗਰ ਭੱਜਣ ਦੀ ਬਜਾਏ ਉਹਨਾਂ ਨੂੰ ਜੇ ਤੁਸੀਂ ਸਿਰਫ ਸੁਣਨ ਨੂੰ ਦੇਖ ਲਓ ਵੀ ਹਾਂ ਆ ਗਿਆ ਵਿਚਾਰ, ਚੱਲ ਗਿਆ, ਆ ਗਿਆ, ਚਲਾ ਗਿਆ, ਚੱਲੀ ਜਾਂਦੇ ਨੇ, ਸੁਣਨੇ ਵਾਲਾ ਬਣ ਗਏ ਤੁਸੀਂ। ਉਹਨੂੰ ਵਿਚਾਰਾਂ ਦੇ ਮਗਰ ਭੱਜਣ ਵਾਲੇ ਦੀ ਬਜਾਏ ਉਹਨੂੰ ਸੁਣਨੇ ਵਾਲਾ ਬਣ ਗਏ। ਉਹ ਸਥਿਤੀ ਇੱਕ ਬੰਦੇ ਦੀ ਬਣ ਜਾਂਦੀ ਆ। ਜੇ ਕੋਈ ਸਮਝ ਸਕਦਾ ਉਹਦੇ ਲਈ ਈਜ਼ੀ ਹੋਏਗਾ ਸਮਝਣਾ। ਦਿਮਾਗੀ ਸਮਝਣੀ ਗੱਲ ਥੋੜ੍ਹੀ ਜਿਹੀ ਗੱਲ ਉਲਝਾ ਲੈਂਦੀਆਂ ਨੇ ਚੀਜ਼ਾਂ। ਇਹ ਤਜਰਬੇ ਤੋਂ ਪਤਾ ਲੱਗ ਸਕਦਾ ਕਿ ਕੁਦਰਤ ਦੇ ਵਿੱਚ ਬੈਠੇ ਸਹਿਜਤਾ ਆਉਂਦੀ ਸਾਡੇ ਦੇ ਵਿੱਚ, ਅਤੇ ਸਾਨੂੰ ਹੌਲੀ ਹੌਲੀ ਇਹੋ ਜਿਹੀਆਂ ਆਵਾਜ਼ਾਂ ਵੀ ਸੁਣਦੀਆਂ ਨੇ ਕੁਦਰਤ ਤੋਂ। ਇੱਕ ਪੱਤਾ ਹਿੱਲੇ ਦੀ ਆਵਾਜ਼ ਵੀ ਸੁਣਦੀ ਹੈ, ਨਦੀ ਦੇ ਝਰਨੇ ਦੇ ਵਿੱਚੋਂ ਆਵਾਜ਼ਾਂ ਸੁਣਦੀਆਂ ਨੇ, ਇੱਕ ਸ੍ਰਿਸ਼ਟੀ ਦਾ ਨਾਦ ਵੀ ਸ਼ਾਇਦ ਸੁਣ ਜਾਵੇ ਕਿਸੇ ਨੂੰ। ਉਹ ਗੱਲਾਂ ਥੋੜ੍ਹੀਆਂ ਡੂੰਘੀਆਂ ਨੇ, ਪਰ ਸਹਿਜਤਾ ਦੇ ਵਿੱਚ ਆਉਣ ਤੋਂ ਬਾਅਦ ਬੰਦਾ ਸੁਣਨ ਦੇ ਲਾਇਕ ਹੋ ਜਾਂਦਾ। ਤਾਂ ਕਰਕੇ ਸੁਣੀਏ ਸਿੱਧ ਪੀਰ ਸੁਰਨਾਥ, ਸੁਣੀਏ ਧਰਤ ਧਵਲ ਆਕਾਸ਼, ਸੁਣੀਏ ਦੀਪ ਲੋਅ ਪਾਤਾਲ। ਜਦੋਂ ਤੁਸੀਂ ਕਿਸੇ ਬਾਬੇ ਨੂੰ ਵੀ ਸੁਣਦੇ ਹੋ, ਜਿਵੇਂ ਆਪਣੇ ਸੰਤ ਮਸਕੀਨ ਜੀ ਸੀਗੇ, ਕਿ ਬੰਦਾ ਉਹਨਾਂ ਨੂੰ ਸੁਣਦਾ ਜਮਾਂ ਹੀ ਧਿਆਨ 'ਚ ਹੋ ਜਾਂਦਾ, ਸਹਿਜਤਾ 'ਚ ਚਲਾ ਜਾਂਦਾ। ਤਾਂ ਹੀ ਕਿਹਾ ਗਿਆ ਕਿ ਜਦੋਂ ਉਹਨਾਂ ਦੀਆਂ ਗੱਲਾਂ ਨੂੰ ਤੁਸੀਂ ਸੁਣਦੇ ਹੋ, ਜਿਹੜੀ ਡੂੰਘੀਆਂ ਗੱਲਾਂ ਹੁੰਦੀਆਂ ਨੇ, ਉਹ ਡੂੰਘੀਆਂ ਗੱਲਾਂ ਸੁਣਦਾ ਸੁਣਦਾ ਬੰਦਾ ਸਹਿਜਤਾ 'ਚ ਚਲਾ ਜਾਂਦਾ। ਹੁਣ ਪਰ ਜੇ ਕੋਈ ਬੰਦਾ ਆਪਣੇ ਵਿਚਾਰ ਪਹਿਲਾਂ ਲੈ ਕੇ ਆਇਆ, ਸਮਝ ਲਓ ਕਿਸੇ ਨੇ ਸੰਤ ਮਸਕੀਨ ਜੀ ਨੂੰ ਗਲਤ ਸਾਬਤ ਕਰਨਾ ਕਿ ਉਹਨਾਂ ਦੀ ਕਹੀਆਂ ਗੱਲਾਂ ਗਲਤ ਨੇ, ਉਹ ਉਹਨਾਂ ਨੂੰ ਉੱਦਾਂ ਨਹੀਂ ਸੁਣੇਗਾ ਕਿ ਹਾਂ ਮੈਂ ਇਹਨਾਂ ਤੋਂ ਸਿੱਖ ਕੇ ਦੇਖਣਾ ਵੀ ਕਹਿਣਾ ਕੀ ਚਾਹੁੰਦੇ ਨੇ। ਉਹ ਕਮੀਆਂ ਲੱਭਣ ਲੱਗ ਜਾਏਗਾ, ਉਹ ਗਲਤੀਆਂ ਲੱਭਣ ਲੱਗ ਜਾਏਗਾ, ਕੋਈ ਰਸਤਾ ਲੱਭਣ ਲੱਗ ਜਾਏਗਾ ਉਹਨਾਂ ਨੂੰ ਗਲਤ ਸਾਬਤ ਕਰਨ ਦਾ। ਉਸ ਵੇਲੇ ਉਹ ਸੁਣਨੇ ਵਾਲਾ ਨਹੀਂ ਰਿਹਾ, ਉਸ ਵੇਲੇ ਉਹ ਗਲਤੀਆਂ ਕੱਢਣ ਵਾਲਾ ਹੋ ਗਿਆ।
ਇਸ ਕਰਕੇ ਸੁਣਨ 'ਤੇ ਜਿਹੜਾ ਬਹੁਤ ਜ਼ੋਰ ਦਿੱਤਾ ਅਗਲੀਆਂ ਜਿਹੜੀਆਂ ਪੌੜੀਆਂ ਦੇ ਵਿੱਚ ਬਾਬਾ ਨਾਨਕ ਨੇ ਕਿ ਸੁਣਨ ਨਾਲ ਹੀ ਪ੍ਰਾਪਤੀ ਹੋ ਸਕਦੀ ਹੈ, ਸਾਨੂੰ ਸਮਝ ਲੱਗ ਸਕਦੀ ਹੈ। ਵੀ ਸੁਣੀਏ ਦੀਪ ਲੋ ਪਤਾਲ, ਸੁਣੀਏ ਪੋ ਨਾ ਸਕੇ ਕਾਲ, ਨਾਨਕ ਭਗਤਾ ਸਦਾ ਵਿਗਾਸ, ਸੁਣੀਏ ਦੂਖ ਪਾਪ ਕਾ ਨਾਸ। ਵੀ ਜਿਹੜਾ ਸੁਣਨਾ ਆ ਗਿਆ ਜਿਹਨੂੰ, ਉਹਨੂੰ ਮੌਤ ਵੀ ਨਹੀਂ ਛੂਹ ਸਕਦੀ। ਵੀ ਨਾਨਕ ਭਗਤਾ ਸਦਾ ਵਿਗਾਸ, ਜਿਹਨੂੰ ਸੁਣਨਾ ਆ ਗਿਆ, ਸਿੱਖਣਾ ਆ ਗਿਆ, ਉਹ ਸਦਾ ਵਿਗਾਸ 'ਚ ਨੇ। ਵਿਗਾਸ 'ਚ ਉਹੀ ਹੈ। ਵਿਗਾਸ ਕੀ ਹੈ? ਜਿਹੜਾ ਬੰਦਾ ਹਮੇਸ਼ਾ ਆਨੰਦ 'ਚ ਹੈ ਅਤੇ ਸਿੱਖ ਰਿਹਾ, ਕਿਉਂਕਿ ਨਾ ਹੀ ਤਾਂ ਆਨੰਦ ਦਾ ਕੋਈ ਅੰਤ ਹੈ, ਨਾ ਹੀ ਸਿੱਖਣ ਦਾ ਕੋਈ ਅੰਤ ਹੈ। ਉਹ ਹਮੇਸ਼ਾ ਵਿਕਾਸ 'ਚ ਹੈ। ਜਿਹਨੂੰ ਸਮਝ ਆ ਗਈ ਉਹ ਜ਼ਿੰਦਗੀ ਦਾ ਵਿਦਿਆਰਥੀ ਹੈ, ਉਹ ਹਮੇਸ਼ਾ ਵਿਕਾਸ 'ਚ ਹੈ, ਕਿਉਂਕਿ ਉਹਦਾ ਕੋਈ ਅੰਤ ਵੀ ਨਹੀਂ ਹੋਣਾ। ਹੁਣ ਕੋਈ ਕਿੰਨਾ ਸਿੱਖ ਸਕਦਾ ਆਪਣੇ ਆਪ ਬਾਰੇ, ਆਪਣੀ ਜ਼ਿੰਦਗੀ ਬਾਰੇ, ਰੱਬ ਬਾਰੇ, ਉਹਦਾ ਕੋਈ ਅੰਤ ਨਹੀਂ ਹੈ। ਆਨੰਦ ਕਿੰਨਾ ਵੱਧ ਸਕਦਾ ਉਹਦਾ, ਉਹਦਾ ਕੋਈ ਅੰਤ ਨਹੀਂ ਹੈ। ਤਾਂ ਹੀ ਬਾਬਾ ਨਾਨਕ ਕਹਿੰਦੇ ਨੇ, ਨਾਨਕ ਭਗਤਾ ਸਦਾ ਵਿਕਾਸ। ਜਿਹੜੇ ਉਹਨੂੰ ਸਮਝਣ ਵਾਲੇ ਨੇ ਉਹਨਾਂ ਨੂੰ ਭਗਤ ਕਹਿ ਰਹੇ ਨੇ ਬਾਬਾ ਨਾਨਕ। ਜਿਹੜੇ ਰੱਬ ਨੂੰ ਸਮਝਣ ਦੀ ਗੱਲ ਕਰਦੇ ਨੇ, ਆਪਣੇ ਆਪ ਨੂੰ ਸਮਝਣ ਦੀ ਗੱਲ ਕਰਦੇ ਨੇ, ਭਗਤ। ਨਾਨਕ ਭਗਤਾ ਸਦਾ ਵਿਕਾਸ 'ਚ ਰਹਿੰਦੇ ਨੇ। ਸੁਣੀਏ ਦੁੱਖ ਪਾਪ ਕਾ ਨਾਸ। ਵੀ ਜਿਹਨੂੰ ਸੁਣਨਾ ਆ ਗਿਆ ਉਹਨੇ ਦੁੱਖ ਟੁੱਟ ਜਾਂਦੇ ਨੇ, ਸੁਣਨ ਨਾਲ ਹੀ ਦੁੱਖ ਸੁੱਖ ਟੁੱਟ ਜਾਂਦੇ ਨੇ ਉਹਦੇ, ਕਿਉਂਕਿ ਉਹਨੂੰ ਸੁਣਨਾ ਆ ਗਿਆ। ਐਂ ਤਾਂ ਕਿੰਨੇ ਲੋਕ ਜਾ ਕੇ ਬਾਬਾ ਨੂੰ ਸੁਣਦੇ ਨੇ, ਫਿਰ ਵੀ ਦੁਖੀ ਨੇ। ਵਜ੍ਹਾ ਕਿਉਂਕਿ ਸੁਣਨਾ ਨਹੀਂ ਆਇਆ, ਸੁਣਨਾ ਨਹੀਂ ਆਇਆ। ਇਸ ਤੋਂ ਅੱਗੇ ਸੁਣੀਏ ਈਸਰ ਬਰਮਾ ਇੰਦ, ਸੁਣੀਏ ਮੁਖ ਸਲਾਹਣ ਮੰਦ। ਕਿ ਸੁਣਨ ਨਾਲ ਹੀ ਤੁਹਾਡੀ ਸਥਿਤੀ ਈਸਰ ਬਰਮਾ ਵਰਗੀ ਹੋ ਜਾਣੀ ਆ, ਜਿਨ੍ਹਾਂ ਦੀ ਉਹ ਸਥਿਤੀ ਉਹਨਾਂ ਨੇ ਪ੍ਰਾਪਤ ਕਰ ਲਈ ਸੀ ਗਿਆਨ ਦੀ। ਸੁਣੀਏ ਮੁਖ ਸਲਾਹਣ ਮੰਦ, ਵੀ ਸੁਣਨ ਨਾਲ ਹੀ ਜਿਹੜੇ ਬੰਦੇ ਰੱਬ ਨੂੰ ਗਾਲਾਂ ਕੱਢਦੇ ਸੀ, ਮਾੜਾ ਬੋਲਦੇ ਸੀ, ਉਹ ਵੀ ਉਹਦੀ ਚੰਗੀਆਂ ਗੱਲਾਂ ਕਰਨ ਲੱਗ ਗਏ, ਉਹਨੂੰ ਸਮਝਣ ਲੱਗ ਗਏ। ਜਿਨ੍ਹਾਂ ਨੂੰ ਸੁਣਨਾ ਆ ਗਿਆ, ਉਹ ਮੂੰਹੋਂ ਜਿਹੜੇ ਮੰਦੇ ਬੋਲਣ ਵਾਲੇ ਸ਼ਬਦ ਬੰਦੇ ਬੋਲਦੇ ਸੀ, ਉਹ ਵੀ ਸਹੀ ਸ਼ਬਦ ਬੋਲਣ ਲੱਗ ਗਏ, ਕਿਉਂਕਿ ਉਹਨਾਂ ਨੂੰ ਸੁਣਨਾ ਆ ਗਿਆ। ਸੁਣੀਏ ਜੋਗ ਜੁਗਤ ਤਨ ਭੇਦ। ਹੁਣ ਆਹ ਸਲਾਹ ਬਹੁਤ ਜ਼ਰੂਰੀ ਹੈ ਮੰਨਣ ਵਾਲੀ। ਸੁਣੀਏ ਜੋਗ, ਜੋਗ ਕਿਹਾ ਗਿਆ ਯੋਗੇ ਨੂੰ। ਉਸ ਵੇਲੇ ਯੋਗੇ ਨੂੰ ਯੋਗ ਕਹਿੰਦੇ ਹੁੰਦੇ ਸੀ। ਹੁਣ ਜਦੋਂ ਆਪਾਂ ਕਹਿੰਦੇ ਹਾਂ ਮੈਂ ਮੈਡੀਟੇਸ਼ਨ ਕਰ ਰਿਹਾ, ਮੈਂ ਧਿਆਨ ਲਗਾ ਰਿਹਾ, ਮੈਂ ਕੋਈ ਕਸਰਤ ਕਰ ਰਿਹਾ, ਮੈਂ ਯੋਗਾ ਕਰ ਰਿਹਾ, ਇਹ ਸਾਰੀਆਂ ਚੀਜ਼ਾਂ ਨੂੰ ਯੋਗ ਕਿਹਾ ਜਾਂਦਾ ਸੀ। ਧਿਆਨ ਲਾਉਣਾ, ਸਿਮਰਨ ਕਰਨਾ, ਸਰੀਰ ਦੀ ਕਸਰਤ ਕਰਨੀ, ਯੋਗਾ ਕਰਕੇ, ਉਹਨੂੰ ਯੋਗ ਕਹਿੰਦੇ ਸੀ। ਬਾਬਾ ਨਾਨਕ ਕਹਿ ਰਹੇ ਨੇ ਸੁਣੀਏ ਜੋਗ ਜੁਗਤ ਤਨ ਭੇਦ, ਵੀ ਯੋਗਾ ਕਰੋ, ਯੋਗ ਬਾਰੇ ਜਾਣੋ, ਆਪਣੇ ਸਰੀਰ ਦਾ, ਆਪਣੇ ਤਨ ਦਾ ਭੇਦ ਪਾਓ। ਇਹਦੀ ਵਜ੍ਹਾ ਕੀ ਹੈ? ਕਿਉਂਕਿ ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜਿਹਨੇ ਆਪਣੇ ਆਪ ਨੂੰ ਖੋਜਣਾ, ਜਿਹਨੇ ਰੱਬ ਨੂੰ ਖੋਜਣਾ, ਮਤਲਬ ਇਹਦੇ ਵਿੱਚ ਖੋਜਣਾ। ਇਹਦੇ ਵਿੱਚ ਖੋਜਣਾ ਕੀ? ਆਪਣੀ ਆਪ ਬਾਰੇ ਜਾਣਨਾ, ਆਪਣੇ ਸਰੀਰ ਬਾਰੇ ਜਾਣਨਾ, ਆਪਣੇ ਤਨ ਦਾ ਭੇਦ ਪਾਉਣਾ, ਆਪਣੇ ਦਿਮਾਗ ਦਾ ਭੇਦ ਪਾਉਣਾ, ਆਪਣੇ ਮਨ ਦਾ ਭੇਦ ਪਾਉਣਾ, ਆਪਣੇ ਖਿਆਲਾਂ ਦੇ ਭੇਦ ਪਾਉਣਾ। ਆਪਣੇ ਆਪ ਦਾ ਭੇਦ ਪਾਉਂਦੇ ਪਾਉਂਦੇ ਹੀ ਤੁਸੀਂ ਰੱਬ ਦਾ ਭੇਦ ਪਾ ਲਓਗੇ, ਤੁਸੀਂ ਕੁਦਰਤ ਦਾ ਭੇਦ ਪਾ ਲਓਗੇ, ਕਿਉਂਕਿ ਜੋ ਇਹ ਆ ਉਹੀ ਕੁਦਰਤ 'ਚ ਆ, ਉਹੀ ਰੱਬ ਆ। ਜਿਹੋ ਜਿਹਾ ਬ੍ਰਹਮੰਡ ਆ, ਬ੍ਰਹਮੰਡ ਦੀ ਪੂਰੀ ਕਾਪੀ ਸਰੀਰ ਆ, ਜਮਾਂ ਦਾ ਉਹੀ ਪ੍ਰੋਜੈਕਸ਼ਨ ਆ ਸਰੀਰ।
ਤਾਂ ਹੀ ਬਾਬਾ ਨਾਨਕ ਇਹ ਚੀਜ਼ 'ਤੇ ਕਹਿ ਰਹੇ ਨੇ ਕਿ ਸੁਣੀਏ ਜੋਗ ਜੁਗਤ ਤਨ ਭੇਦ, ਆਪਣੇ ਤਨ ਦਾ ਭੇਦ ਪਾਓ। ਯੋਗਾ ਕਰੋਗੇ ਤੁਹਾਡਾ ਸਰੀਰ ਹੈਲਦੀ ਤਾਂ ਰਹੂਗਾ ਹੀ, ਰਿਲੈਕਸ ਵੀ ਰਹੂਗਾ, ਤੁਹਾਡੇ ਖਿਆਲ ਵੀ ਰਿਲੈਕਸ ਹੋਣ ਲੱਗ ਜਾਣਗੇ, ਤੁਹਾਨੂੰ ਡਿਪਰੈਸ਼ਨ, ਐਂਗਜ਼ਾਇਟੀ ਵਰਗੀਆਂ ਪਰੇਸ਼ਾਨੀਆਂ ਦੂਰ ਹੋਣ ਲੱਗ ਜਾਣਗੀਆਂ। ਕਿੰਨੇ ਲੋਕ ਬਿਮਾਰੀਆਂ ਲੱਗੀਆਂ ਹੋਈਆਂ ਨੇ, ਦਵਾਈਆਂ ਖਾਂਦੇ ਨੇ ਹਰ ਰੋਜ਼, ਕਿੰਨੀਆਂ ਦਵਾਈਆਂ ਛੁੱਟਣੀਆਂ ਸ਼ੁਰੂ ਹੋ ਜਾਣਗੀਆਂ ਜੇ ਕੋਈ ਯੋਗਾ ਕਰਨ ਲੱਗ ਜਾਵੇ, ਧਿਆਨ ਕਰਨ ਲੱਗ ਜਾਵੇ। ਕਿਉਂਕਿ ਇਹ ਗੱਲਾਂ ਹਊਆ ਨਹੀਂ ਹੈਗੀਆਂ ਕਿ ਹਾਂ ਰੱਬ ਨੂੰ ਪ੍ਰਾਪਤੀ ਕਰਨੀ ਕੋਈ ਹਊਏ ਵਰਗੀ ਗੱਲ ਆ। ਇਹ ਬਹੁਤ ਸਾਇੰਟੀਫਿਕ ਗੱਲਾਂ ਨੇ। ਤੁਹਾਡੇ ਸਰੀਰ 'ਤੇ ਜਦੋਂ ਯੋਗਾ ਕਰੋਗੇ ਉਹਦੇ ਵਧੀਆ ਇਫੈਕਟ ਪੈਣੇ ਨੇ, ਤੁਹਾਨੂੰ ਭੁੱਖ ਵਧੀਆ ਲੱਗਣ ਲੱਗ ਜਾਂਦੀ ਹੈ, ਤੁਹਾਨੂੰ ਨੀਂਦ ਵਧੀਆ ਆਉਣ ਲੱਗ ਜਾਂਦੀ ਹੈ, ਤੁਹਾਡਾ ਦਿਮਾਗ ਦੇ ਵਿਚਾਰ ਸ਼ਾਂਤ ਹੋਣ ਲੱਗ ਜਾਂਦੇ ਨੇ, ਤੁਸੀਂ ਸਹਿਜਤਾ 'ਚ ਜਾਣ ਲੱਗ ਜਾਂਦੇ ਹੋ। ਅਤੇ ਗੱਲ ਸਾਰੀ ਸਹਿਜਤਾ ਦੇ ਵਿੱਚ ਜਾਣ ਦੀ ਹੈ। ਜਦੋਂ ਤੁਸੀਂ ਸਹਿਜਤਾ ਦੇ ਵਿੱਚ ਜਾਣ ਲੱਗ ਗਏ, ਤੁਹਾਨੂੰ ਸਾਰਾ ਦੁਨੀਆਂਦਾਰੀ ਦਾ ਡਰਾਮਾ ਸਾਫ਼ ਦਿਖ ਜਾਣਾ, ਤੁਹਾਨੂੰ ਆਪਣੇ ਖਿਆਲਾਂ ਦਾ ਡਰਾਮਾ ਸਾਫ਼ ਦਿਖ ਜਾਣਾ, ਤੁਹਾਨੂੰ ਦੁਨੀਆ ਨਾਲੋਂ ਜਿਹੜਾ ਲਿੰਕ ਆ ਤੁਹਾਡਾ, ਕਹਿੰਦੇ ਨੇ ਸੰਬੰਧ ਬੰਧਨ ਆਪਣੇ ਆਪ ਟੁੱਟਣ ਲੱਗ ਜਾਣੇ ਨੇ, ਕਿਉਂਕਿ ਪਤਾ ਲੱਗਣ ਲੱਗ ਜਾਣਾ ਸੰਸਾਰ ਝੂਠ ਆ ਇੱਕ। ਠੀਕ ਹੈ ਜੀ। ਉਸ ਤੋਂ ਅੱਗੇ ਕਹਿੰਦੇ ਨੇ ਸੁਣੀਏ ਸਾਸਤ ਸਿਮਰਤ ਵੇਦ। 500 ਸਾਲ ਪਹਿਲਾਂ ਵੇਦ ਫੇਮਸ ਹੁੰਦੇ ਸੀ, ਅੱਜ ਵੀ ਹੈਗੇ ਨੇ, ਕਿਉਂਕਿ ਸਾਨੂੰ ਸਮਝਣ ਦੀ ਲੋੜ ਆ ਕਿ ਸਾਰੇ ਦੁਨੀਆਂਦਾਰੀ ਦੇ ਗ੍ਰੰਥ ਗੱਲਾਂ ਉਸ ਵੇਲੇ ਵੀ ਵੇਦਾਂ 'ਚੋਂ ਹੀ ਆਈਆਂ ਨੇ। ਸਾਰੇ ਦੇ ਸਾਰੇ ਪੰਥ ਵੇਦ ਦੇ ਵਿੱਚੋਂ ਹੀ ਬਾਹਰ ਨਿਕਲੇ ਨੇ। ਪਹਿਲਾਂ ਇਕੱਲੇ ਹੀ ਵੇਦ ਹੁੰਦੇ ਸੀ। ਅਤੇ ਬਾਬਾ ਨਾਨਕ ਉਹ ਵੀ ਸਲਾਹ ਦੇ ਰਹੇ ਨੇ ਲੋਕਾਂ ਨੂੰ, 500 ਸਾਲ ਪਹਿਲਾਂ ਦੀ ਗੱਲ ਆ ਨਾ, ਕਿ ਸੁਣੀਏ ਸਾਸਤ ਸਿਮਰਤ ਵੇਦ, ਕਿ ਵੇਦਾਂ ਨੂੰ ਜਾਣੋ, ਪੜ੍ਹੋ, ਉਹਨਾਂ ਤੋਂ ਸਮਝੋ, ਉਹਨਾਂ ਤੋਂ ਸਿੱਖੋ, ਵੇਦਾਂ ਤੋਂ। ਠੀਕ ਹੈ ਜੀ। ਅਤੇ ਅੱਜ ਦੇ ਦਿਨ 'ਚ ਵੀ ਆਪਾਂ ਗੁਰਬਾਣੀ ਤੋਂ ਸਿੱਖ ਕੇ ਸਮਝ ਸਕਦੇ ਹਾਂ, ਪਰ ਗੁਰਬਾਣੀ ਨੂੰ ਮੰਨਣ ਵਾਲੇ ਬਹੁਤ ਨੇ, ਗੁਰਬਾਣੀ ਦੀ ਮੰਨਣ ਵਾਲਾ ਕੋਈ ਇੱਕ ਅੱਧਾ ਹੀ ਹੈ ਵਿਰਲਾ। ਗੁਰਬਾਣੀ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਵਾਲੇ ਬਹੁਤ ਨੇ, ਉਹਨਾਂ ਨੂੰ ਪੜ੍ਹ ਕੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਕੀ ਹੋਇਆ ਉਹ ਪੜ੍ਹ ਕੇ ਉਹਨੂੰ ਸਮਝ ਕੇ ਉਹਦੀ ਸਿੱਖਿਆ ਮੰਨਣ ਵਾਲੇ ਵਿਰਲੇ ਹੀ ਨੇ। ਅਸੀਂ ਇਹੋ ਜਿਹੇ ਵਿਦਿਆਰਥੀ ਤਾਂ ਬਣ ਚੁੱਕੇ ਹਾਂ ਜਿਹੜੇ ਸਿੱਖਦੇ ਨੇ, ਨਹੀਂ ਜਿਹੜੇ ਮੰਨਦੇ ਨੇ ਪਰ ਸਿੱਖਦੇ ਨਹੀਂ। ਅਸੀਂ ਬਾਣੀ ਨੂੰ ਮੰਨਦੇ ਹਾਂ ਪਰ ਬਾਣੀ ਦੀ ਨਹੀਂ ਮੰਨਦੇ। ਇਹ ਚੀਜ਼ 'ਚ ਬਹੁਤ ਫਰਕ ਹੁੰਦਾ। ਸੁਣਨੇ ਵਾਲਾ ਬੰਦਾ ਉਹੀ ਕਿਹਾ ਗਿਆ ਕਿ ਜਿਹੜਾ ਸਿੱਖਦਾ ਆ, ਜਿਹੜਾ ਸਿੱਖਦਾ ਆ, ਨਾ ਕਿ ਬਿਨਾਂ ਸਿੱਖੇ ਮੰਨੀ ਜਾਂਦਾ। ਸਿੱਖ ਕੇ ਮੰਨਣਾ ਗੱਲ ਹੋਰ ਹੁੰਦੀ ਆ, ਬਿਨਾਂ ਸਿੱਖੇ ਮੰਨਣਾ ਗੱਲ ਹੋਰ ਹੁੰਦੀ ਆ। ਬਿਨਾਂ ਸਿੱਖੇ ਅੰਧ ਵਿਸ਼ਵਾਸ ਆ, ਬਿਨਾਂ ਸਿੱਖੇ ਕੱਟੜਪੁਣਾ ਏ, ਸਿੱਖ ਕੇ ਮੰਨਣਾ ਗਿਆਨਤਾ ਏ, ਗਿਆਨ ਪਾਉਣਾ, ਸਮਝਣਾ ਚੀਜ਼ਾਂ ਨੂੰ। ਨਾਨਕ ਭਗਤਾ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। ਫਿਰ ਉਹੀ ਗੱਲ ਹੈ ਕਿ ਜਿਹੜੇ ਚੀਜ਼ਾਂ ਨੂੰ, ਜਿਨ੍ਹਾਂ ਨੂੰ ਇਹ ਗੱਲਾਂ ਦੀ ਸਮਝ ਆ ਗਈ, ਜਿਹੜੇ ਵਿਦਿਆਰਥੀ ਬਣ ਗਏ, ਜਿਹੜੇ ਭਗਤ ਬਣ ਗਏ, ਉਹ ਸਦਾ ਵਿਗਾਸ 'ਚ ਨੇ, ਉਹ ਸਦਾ ਆਨੰਦ ਦੇ ਵਿੱਚ ਨੇ ਅਤੇ ਉਹ ਹਮੇਸ਼ਾ ਵੱਧਦੇ ਰਹਿੰਦੇ ਨੇ। ਸੁਣਨ ਨਾਲ ਹੀ ਉਹਨਾਂ ਦੇ ਸਾਰੇ ਦੁੱਖ ਪਾਪ ਟੁੱਟ ਚੁੱਕੇ ਨੇ, ਸਮਝਣ ਨਾਲ ਹੀ। ਸੁਣੀਏ ਦੁੱਖ ਪਾਪ ਕਾ ਨਾਸ। ਇਸ ਤੋਂ ਅੱਗੇ ਬਾਬਾ ਨਾਨਕ ਕਹਿੰਦੇ ਨੇ ਸੁਣੀਏ ਸਤ ਸੰਤੋਖ ਗਿਆਨ, ਵੀ ਸੱਚਾ ਗਿਆਨ ਸੁਣੋ, ਸੰਤੋਖ ਤੋਂ ਆਇਆ ਹੋਇਆ ਗਿਆਨ।
ਹਾਂ, ਅੱਜ ਕੱਲ੍ਹ ਇੰਨੇ ਲੋਕ ਇੰਟਰਨੈਟ 'ਤੇ ਨੇ, ਆਪਣੇ ਇੰਨੇ ਬਾਬੇ ਨੇ, ਇੰਨੇ ਪ੍ਰਚਾਰਕ ਨੇ, ਸਾਨੂੰ ਜੇ ਇੰਨੀ ਕੁ ਵੀ ਸਮਝ ਨਹੀਂ ਆਈ ਕਿ ਸਾਨੂੰ ਸਹੀ ਰਾਹ ਕਿਹੜਾ ਲਾ ਰਿਹਾ ਅਤੇ ਪੁੱਠੇ ਰਾਹ ਕਿਹੜਾ ਲਾ ਰਿਹਾ, ਸੱਚ ਕੌਣ ਦੱਸ ਰਿਹਾ, ਇਹ ਸਾਡੀ ਖੁਦ ਦੀ ਗਲਤੀ ਹੁੰਦੀ ਹੈ। ਇਹ ਕਿਸੇ ਦੀ ਗਲਤੀ ਨਹੀਂ ਕਿ ਸਾਨੂੰ ਕਿਸੇ ਨੇ ਬੇਵਕੂਫ ਬਣਾ ਲਿਆ, ਇਹ ਸਾਡੀ ਗਲਤੀ ਹੈ ਕਿ ਅਸੀਂ ਆਪਣੇ ਆਪ ਨੂੰ ਇੰਨੇ ਕੁ ਸਿਆਣੇ ਨਹੀਂ ਬਣਾਇਆ, ਇੰਨਾ ਕੁ ਗਿਆਨ ਕਿ ਵੀ ਹਾਸਲ ਨਹੀਂ ਕੀਤਾ ਕਿ ਅਸੀਂ ਬੰਦੇ ਨੂੰ ਦੇਖ ਕੇ ਦੱਸ ਸਕੀਏ ਕਿ ਸਾਨੂੰ ਸਿੱਧੇ ਰਾਹ ਲਾ ਰਿਹਾ ਕਿ ਪੁੱਠੇ ਰਾਹ ਲਾ ਰਿਹਾ। ਅਤੇ ਦੂਜੇ ਪਾਸੇ ਜਿਹੜੇ ਥੋੜ੍ਹਾ ਜਿਹਾ ਸਿੱਖ ਲੈਂਦੇ ਨੇ, ਉਹ ਥੋੜ੍ਹਾ ਜਿਹਾ ਸਿੱਖ ਕੇ ਉਨੇ ਦੇ ਵਿੱਚ ਹੀ ਰਹਿ ਜਾਂਦੇ ਨੇ। ਉਹਨੂੰ ਲੱਗਦਾ ਕਿ ਬਸ ਬਹੁਤ ਹੈ, ਕਾਫੀ ਹੈ ਹੁਣ, ਕਿ ਹੋਰ ਸਿੱਖਣ ਦੀ ਲੋੜ ਹੀ ਨਹੀਂ ਰਹੀ। ਫਿਰ ਉਹ ਉਹੀ ਸਾਰਿਆਂ ਉੱਪਰ ਥੋਪਦੇ ਫਿਰੀ ਜਾਂਦੇ ਨੇ, ਫਿਰ ਉਹੀ ਕਹੀ ਜਾਂਦੇ ਨੇ ਕਿ ਨਹੀਂ ਮੈਂ ਸਹੀ ਹਾਂ, ਉਹ ਆਪਣੇ ਹੰਕਾਰ 'ਚ ਆ ਜਾਂਦੇ ਨੇ। ਪਰ ਜਦ ਕਿ ਜੇ ਸੋਚਿਆ ਜਾਵੇ ਕਿ ਸਿੱਖਣ ਦਾ ਕੋਈ ਅੰਤ ਹੋ ਸਕਦਾ? ਮੈਂ ਕਿੰਨਾ ਸਿੱਖ ਸਕਦਾ? ਤੁਸੀਂ ਆਪਣੀ ਜ਼ਿੰਦਗੀ 'ਚ ਇਹ ਜ਼ਿੰਦਗੀ ਤੋਂ ਕਿੰਨਾ ਸਿੱਖ ਸਕਦੇ ਹੋ? ਤੁਸੀਂ ਬਾਣੀ 'ਚੋਂ ਕਿੰਨਾ ਨਾਮ ਬਾਹਰ ਕੱਢ ਸਕਦੇ ਹੋ? ਕਿੰਨਾ ਰਸ ਉਹ 'ਚੋਂ ਨਿਚੋੜ ਸਕਦੇ ਹੋ? ਇਹਦਾ ਕੋਈ ਅੰਤ ਹੈਗਾ? ਜੇ ਕਿਸੇ ਦਾ ਜਵਾਬ ਹਾਂ ਹੈ, ਉਹ ਬਹੁਤ ਬੜੇ ਭੁਲੇਖੇ 'ਚ ਆ। ਠੀਕ ਹੈ ਜੀ। ਸੁਣੀਏ ਸਤ ਸੰਤੋਖ ਗਿਆਨ। ਪਹਿਲਾਂ ਇੰਨੇ ਜੋਗੇ ਅਸੀਂ ਹੋ ਲਈਏ ਜ਼ਰੂਰ ਕਿ ਸਾਨੂੰ ਪਤਾ ਲੱਗ ਜਾਵੇ ਕਿ ਜਿਹੜਾ ਸੱਚਾ ਅਤੇ ਸੰਤੋਖ ਤੋਂ ਗਿਆਨ ਆਇਆ ਕਿਹੜਾ ਏ। ਉਸ ਤੋਂ ਬਾਅਦ ਅਸੀਂ ਸੁਣੀਏ ਸਤ ਸੰਤੋਖ ਗਿਆਨ ਤਾਂ ਕਰ ਸਕਦੇ ਹਾਂ। ਤਾਂ ਅਸੀਂ ਕਿਸੇ ਬਾਬੇ ਦੀ ਜਿਹੜੀ ਸੁਣ ਰਹੇ ਹਾਂ, ਕਿਸੇ ਦੀਆਂ ਗੱਲਾਂ ਪ੍ਰਚਾਰਕ ਦੀਆਂ ਸੁਣ ਰਹੇ ਹਾਂ, ਤਾਂ ਹੀ ਤਾਂ ਸਾਨੂੰ ਪਤਾ ਲੱਗੂਗਾ ਕਿ ਸਾਨੂੰ ਸਹੀ ਰਾਹ ਲਾ ਰਿਹਾ ਕਿ ਨਹੀਂ ਉਹ। ਕਿਉਂਕਿ ਅੱਜ ਕੱਲ੍ਹ ਆਪਣੇ ਧਰਮ 'ਚ ਖੁੱਲ੍ਹਾ ਹੈ ਕਿ ਝੱਟ ਬਹੁਤ ਝੂਠੀਆਂ ਸਾਖੀਆਂ ਵੀ ਨੇ। ਜੇ ਤੁਸੀਂ ਇਹ ਭੁਲੇਖੇ 'ਚੋਂ ਕਿ ਆਪਣੇ ਧਰਮ 'ਚ ਮਿਲਾਵਟ ਨਹੀਂ ਹੋਈ, ਬਹੁਤ ਵੱਡਾ ਭੁਲੇਖਾ ਹੈ। ਮੈਂ ਕਿੰਨੀ ਕੁ ਰਿਸਰਚ ਕਰ ਲਈ ਹਰੇਕ ਧਰਮ 'ਤੇ, ਹਰ ਇੱਕ ਧਰਮ ਦੇ ਉੱਪਰ, ਈਸਾਈ, ਸਿੱਖ, ਹਿੰਦੂ, ਕ੍ਰਿਸਚੈਨਿਟੀ ਅਤੇ ਮੁਸਲਿਮ ਧਰਮ 'ਤੇ ਵੀ, ਹਰੇਕ ਧਰਮ ਦੇ ਵਿੱਚ ਇੰਨੀ ਕੁ ਜ਼ਿਆਦਾ ਮਿਲਾਵਟ ਹੋਈ ਹੈ, ਇੰਨੀ ਕੁ ਜ਼ਿਆਦਾ ਮਿਲਾਵਟ ਹੋਈ ਹੈ ਜਿਨ੍ਹਾਂ ਨੇ ਰਾਜ ਕਰਨਾ ਉਹਨਾਂ ਵੱਲੋਂ। ਜੇ ਤੁਹਾਨੂੰ ਪਛਾਣ ਕਰਨੀ ਨਹੀਂ ਆਉਂਦੀ, ਜੇ ਤੁਸੀਂ ਖੁਦ ਵਿਦਿਆਰਥੀ ਨਹੀਂ ਬਣੇ, ਤੁਸੀਂ ਸਿੱਖਣਾ ਨਹੀਂ ਸਿੱਖਿਆ, ਤੁਸੀਂ ਸਵਾਲ ਕਰਨੇ ਨਹੀਂ ਸਿੱਖੇ, ਤੁਸੀਂ ਸਿਰਫ ਭਟਕੋਗੇ। ਤੁਸੀਂ ਮੰਨਣ ਵਾਲੇ ਕੱਟੜ ਬੰਦੇ ਬਣ ਜਾਣਾ, ਸਿੱਖਣ ਵਾਲੇ ਨਹੀਂ ਰਹਿਣਾ ਤੁਸੀਂ। ਇਹ ਚੀਜ਼ ਬਹੁਤ ਜ਼ਰੂਰੀ ਹੈ ਸਮਝਣੀ ਅੱਜ ਦੇ ਟਾਈਮ ਦੇ ਵਿੱਚ। ਇਹ ਬਹੁਤ ਜ਼ਰੂਰੀ ਹੈ ਸਮਝਣਾ ਕਿ ਆਪਣੇ ਇਹ ਹੋ ਰਿਹਾ ਧਰਮ ਦੇ ਵਿੱਚ, ਅੱਜ ਵੀ ਹੋ ਰਿਹਾ। ਇਸ ਤੋਂ ਅੱਗੇ ਸੁਣੀਏ 68 ਕਾ ਇਸ਼ਨਾਨ, ਕਿ ਸੁਣਨ ਨਾਲ ਹੀ ਬੰਦਾ ਉਹ ਹੋ ਜਾਂਦਾ ਜਿਵੇਂ ਉਹਨੇ 68 ਤੀਰਥਾਂ ਦਾ ਇਸ਼ਨਾਨ ਕਰ ਲਿਆ ਹੋਵੇ। ਉਹ ਸਮਿਆਂ ਦੇ ਵਿੱਚ ਲੋਕ ਹਿੰਦੂ ਧਰਮ ਦੇ ਵਿੱਚ ਇਸ਼ਨਾਨ ਕਰਨ ਜਾਂਦੇ ਹੁੰਦੇ ਤੀਰਥਾਂ 'ਤੇ, ਵੀ ਤੀਰਥਾਂ 'ਤੇ ਨਹਾ ਕੇ ਆਉਣ ਨਾਲ ਮੁਕਤੀ ਮਿਲ ਜੂਗੀ। ਬਾਬਾ ਨਾਨਕ ਨੇ ਇਹ ਚੀਜ਼ ਨੂੰ ਕੱਟਿਆ ਤਾਂ ਜ਼ਰੂਰ ਆ, ਪਰ ਨਾਲ ਹੁਣ ਇਹਦੇ 'ਚ ਇਹ ਕਹਿ ਰਹੇ ਨੇ ਕਿ ਜਿਹਨੂੰ ਸੁਣਨਾ ਆ ਗਿਆ, ਉਸ ਦਾ ਸੁਣਨਾ ਹੀ ਇਹੋ ਜਿਹਾ ਹੈ ਕਿ ਉਹ ਜਿਵੇਂ 68 ਤੀਰਥਾਂ 'ਤੇ ਇਸ਼ਨਾਨ ਕਰ ਲਿਆ ਹੋਵੇ ਉਹਨੇ, ਉਹਨੂੰ ਸਮਝਣਾ ਸਿੱਖਣਾ ਆ ਗਿਆ। ਸੁਣੀਏ ਪੜ੍ਹ ਪੜ੍ਹ ਪਾਵੇ ਮਾਣ, ਅਤੇ ਜਿਹਨੂੰ ਸੁਣਨਾ ਆ ਗਿਆ ਉਹੀ ਪੜ੍ਹ ਪੜ੍ਹ ਕੇ ਚੀਜ਼ਾਂ ਤੋਂ ਨਿਚੋੜ ਕੱਢ ਸਕਦਾ, ਉਹੀ ਮਾਣ ਪਾਉਂਦਾ।
ਇੱਕ ਮੈਂ ਸਮਝ ਲਓ ਇੱਕ ਕਿਤਾਬ ਆ, ਆਹ ਇੱਕ ਚਲੋ ਕਿਤਾਬ ਦੇ ਦੇਵਾਂ ਮੈਂ ਕਿਸੇ ਨੂੰ, ਉਹ ਕਿਤਾਬ ਨੂੰ ਪੜ੍ਹ ਕੇ ਉਹਦੇ ਵਿੱਚੋਂ ਜਿਹੜਾ ਨਿਚੋੜ ਕੱਢ ਸਕਦਾ ਉਹਨੂੰ ਪਤਾ ਕਿ ਪੜ੍ਹਨਾ ਕਿਵੇਂ ਹੈ, ਸਿੱਖਣਾ ਕਿਵੇਂ ਹੈ, ਉਹਨੂੰ ਸੁਣਨਾ ਆ ਗਿਆ। ਅਤੇ ਜਿਹਨੇ ਪੜ੍ਹ ਕੇ ਉਹਦੇ 'ਚੋਂ ਕੋਈ ਨਿਚੋੜ ਹੀ ਨਹੀਂ ਕੱਢ ਸਕਿਆ, ਉਹ ਕੀ ਉਹ ਸੁਣ ਸਿੱਖ ਸਕਦਾ? ਸੁਣੀਏ ਪੜ੍ਹ ਪੜ੍ਹ ਪਾਵੇ ਮਾਣ। ਜਿਹਨੇ ਸੁਣਨਾ ਆ ਗਿਆ, ਜਿਹਨੂੰ ਕਿਤਾਬ ਦੇ ਵਿੱਚੋਂ ਸਿੱਖ ਕੇ ਨਿਚੋੜ ਕੱਢਣਾ ਆ ਗਿਆ, ਉਹਨੂੰ ਕਹਿ ਸਕਦੇ ਹਾਂ ਸੁਣੀਏ ਪੜ੍ਹ ਪੜ੍ਹ ਪਾਵੇ ਮਾਨ। ਜਿਵੇਂ ਗੁਰਬਾਣੀ ਵੀ ਇੱਕ ਬੁਝਾਰਤ ਹੈ। ਜਦੋਂ ਗੁਰਬਾਣੀ ਦੇ ਕੋਈ ਅਰਥ ਕਰਦਾ, ਜਿਵੇਂ ਮੈਂ ਵੀ ਕਰ ਰਿਹਾ, ਤੁਹਾਨੂੰ ਸਮਝਣ ਦੀ ਲੋੜ ਹੈ ਸਾਰਿਆਂ ਨੂੰ ਕਿ ਗੁਰਬਾਣੀ ਦੇ ਅਰਥ ਫਾਈਨਲ ਨਹੀਂ ਹੈਗੇ। ਜਿਹੜੇ ਅਰਥ ਮੈਂ ਕਰ ਰਿਹਾ, ਇਹੀ ਅਰਥ ਆਈ ਨਹੀਂ ਹੈਗਾ ਕਿ ਵੀ ਇਹੀ ਅਰਥ ਹੋ ਸਕਦੇ ਨੇ। ਤੁਹਾਡੀ ਸਮਝ ਹੈ ਕਿ ਤੁਸੀਂ ਕਿਹੜੇ ਅਰਥ ਕਰ ਸਕਦੇ ਹੋ, ਕਿਉਂਕਿ ਗੁਰਬਾਣੀ ਇੱਕ ਇਹੋ ਜਿਹੀ ਬੁਝਾਰਤ ਵਾਂਗੂ ਹੈ, ਜਿੰਨੀ ਤੁਹਾਡੀ ਚੇਤਨਾ ਵੱਧਦੀ ਜਾਏਗੀ, ਜਿੰਨੀ ਤੁਹਾਡੀ ਸਮਝ ਵੱਧਦੀ ਜਾਏਗੀ, ਉਨੇ ਜ਼ਿਆਦਾ ਤੁਸੀਂ ਉਹਦੇ ਵਿੱਚੋਂ ਅਰਥ ਅਲੱਗ-ਅਲੱਗ ਕੱਢਦੇ ਜਾਓਗੇ। ਮੈਂ ਆਹ ਪਿਛਲੇ 6 ਪੌੜੀਆਂ ਦੀ ਵੀਡੀਓ ਬਣਾਈ ਹੋਈ ਹੈ, 7 ਦੀ, ਜੇ ਮੈਂ ਦੁਬਾਰਾ ਬਣਾਵਾਂ ਤਾਂ ਕਿਉਂਕਿ ਜ਼ਿੰਦਗੀ ਦੇ ਤਜਰਬੇ ਹੋਰ ਹੋਏ ਨੇ, ਹੋਰ ਸਿੱਖ ਰਹੇ ਹਾਂ, ਮੈਂ ਹੋਰ ਅਲੱਗ ਤਰੀਕੇ ਨਾਲ ਬਣਾਊਂਗਾ ਉਹਦੇ ਅਰਥ, ਕਿਉਂਕਿ ਹੋਰ ਸਮਝ ਲੱਗ ਗਈ ਹੈ। ਹੁਣ ਜਦੋਂ ਅਸੀਂ ਕਿਸੇ ਦੇ ਕੀਤੇ ਹੋਏ ਅਰਥ ਸੁਣ ਲਏ, ਮੇਰੇ ਕੀਤੇ ਅਰਥ ਤੁਸੀਂ ਸੁਣ ਲਏ, ਠੀਕ ਹੈ, ਸਮਝ ਲਿਆ। ਪਰ ਜੇ ਕੋਈ ਸੱਚੀ ਸਿੱਖਣਾ ਚਾਹੁੰਦਾ, ਸਾਨੂੰ ਇਹ ਵੀ ਸਮਝਣ ਦੀ ਲੋੜ ਹੈ ਕਿ ਅਰਥ ਮੇਰੇ ਕੀਤੇ ਹੋਏ ਨੇ, ਮੇਰੇ ਕੀਤੇ ਹੋਏ ਅਰਥ ਫਾਈਨਲ ਮੇਰੇ ਲਈ ਨੇ, ਕਿਸੇ ਲਈ ਥੋੜ੍ਹੀ ਹੋ ਸਕਦੇ ਨੇ। ਮੇਰੇ ਤੋਂ ਤੁਸੀਂ ਸਿੱਖ ਸਕਦੇ ਹੋ, ਮੇਰੇ ਤੋਂ ਤੁਸੀਂ ਸਮਝ ਸਕਦੇ ਹੋ, ਪਰ ਮੇਰੇ ਅਰਥ ਲੈ ਕੇ ਕਿਸੇ ਨਾਲ ਟਕਰਾਅ ਥੋੜ੍ਹੀ ਕਰ ਸਕਦੇ ਹੋ, ਕਿਸੇ ਨਾਲ ਵਿਵਾਦ ਥੋੜ੍ਹੀ ਕਰ ਸਕਦੇ ਹੋ, ਕਿਉਂਕਿ ਗੁਰਬਾਣੀ ਤਾਂ ਇੱਕ ਬੁਝਾਰਤ ਹੈ। ਉਹ ਬੁਝਾਰਤ ਦੇ ਵਿੱਚੋਂ ਮੈਂ ਕੀ ਰਸ ਕੱਢਿਆ ਉਹ ਮੇਰੀ ਕਾਬਲੀਅਤ ਦੱਸੇਗੀ, ਕੋਈ ਹੋਰ ਕੀ ਰਸ ਕੱਢਦਾ ਉਹਦੀ ਕਾਬਲੀਅਤ ਦੱਸੇਗੀ। ਠੀਕ ਹੈ ਜੀ। ਇਸ ਕਰਕੇ ਸੁਣੀਏ ਪੜ੍ਹ ਪੜ੍ਹ ਪਾਵੇ ਮਾਣ, ਕਿ ਅਸੀਂ ਇੱਕ ਕਿਤਾਬ ਨੂੰ ਪੜ੍ਹ ਕੇ ਉਹਦੇ ਵਿੱਚੋਂ ਨਿਚੋੜ ਕੱਢ ਸਕਦੇ ਹਾਂ। ਜੇ ਅਸੀਂ ਇੰਨੇ ਕਰਨ ਜੋਗੇ ਹੈਗੇ ਹਾਂ, ਫਿਰ ਅਸੀਂ ਸੁਣਨ ਜੋਗੇ ਹੈਗੇ ਹਾਂ, ਫਿਰ ਸਾਨੂੰ ਪੜ੍ਹ ਪੜ੍ਹ ਪਾਵੇ ਮਾਣ, ਪੜ੍ਹ ਪੜ੍ਹ ਮਾਣ ਮਿਲਦਾ ਚੀਜ਼ਾਂ 'ਚ, ਅਸੀਂ ਮਾਣ ਹਾਸਲ ਕਰਦੇ ਹਾਂ। ਸੁਣੀਏ ਲਾਗੇ ਸਹਿਜ ਧਿਆਨ। ਇਹ ਗੱਲਾਂ ਤੁਹਾਡੇ ਨਾਲ ਉਦੋਂ ਵਾਪਰ ਸਕਦੀਆਂ ਨੇ ਜਿਵੇਂ ਤੁਸੀਂ ਕਿਸੇ ਸੰਤਾਂ ਨੂੰ ਸੁਣ ਰਹੇ ਹੋਵੋ। ਮੈਂ ਪਰਸਨਲੀ ਜਿਹੜੇ ਪੰਜਾਬੀ ਨੂੰ ਜਾਣਦਾ ਕਹਿ ਸਕਦਾ ਕਿ ਸੰਤ ਮਸਕੀਨ ਜੀ, ਜੇ ਉਹਨਾਂ ਨੂੰ ਸੁਣ ਰਹੇ ਹੋਵੋ, ਕਈ ਵਾਰ ਇੱਦਾਂ ਧਿਆਨ 'ਚ ਚਲ ਜਾਂਦਾ ਬੰਦਾ, ਸਹਿਜਤਾ 'ਚ ਚਲਾ ਜਾਂਦਾ ਕਿ ਆਲਾ ਦੁਆਲਾ ਭੁੱਲ ਜਾਂਦਾ ਉਹਨੂੰ, ਜਮੀ ਉੱਥੇ ਖੋ ਜਾਂਦਾ ਉਹ, ਉੱਦਾਂ ਹੀ ਕਿ ਸੁਣੀ ਉਹ, ਕਿਉਂਕਿ ਉਸ ਵੇਲੇ ਤੁਸੀਂ ਆਪਣੇ ਸਾਰੇ ਵਿਚਾਰ ਛੱਡ ਕੇ, ਆਪਣੇ ਮਨ ਦੇ ਵਾਰਤਾਲਾਪ ਛੱਡ ਕੇ, ਆਪਣੇ ਚੰਗੇ ਮਾੜਾ ਸੋਚ ਛੱਡ ਕੇ, ਸਭ ਛੱਡ ਕੇ ਸਿੱਧਾ ਸੁਣ ਰਹੇ ਹੋ। ਜਦੋਂ ਸਿੱਧਾ ਹੀ ਸੁਣ ਰਹੇ ਹੋ, ਸਾਰਾ ਤੁਹਾਡੇ ਅੰਦਰ ਉਤਰ ਰਿਹਾ ਹੁੰਦਾ। ਨਹੀਂ ਤਾਂ ਮੂਹਰੇ ਆਪਣੇ ਮਨ ਦੇ ਵਾਰਤਾਲਾਪ ਚੱਲ ਰਹੇ ਨੇ ਜਿਹੜੀ ਉਹਨਾਂ ਦੀ ਕੰਧ ਹੁੰਦੀ ਹੈ ਇੱਕ, ਫਿਰ ਸਿੱਧੀ ਅੰਦਰ ਆਪਣੀ ਜਾਂਦੀ ਨਹੀਂ ਖੋਜ, ਸਿੱਧੀ ਅੰਦਰ ਆਪਣੀ ਚੀਜ਼ਾਂ ਸਾਹਮਣੇ ਨਹੀਂ ਲੱਗਦੀਆਂ, ਅਸੀਂ ਵਾਰਤਾਲਾਪ 'ਚ ਫਸ ਜਾਂਦੇ ਹਾਂ। ਪਰ ਕੋਈ ਇਹੋ ਜਿਹੇ ਸੰਤਾਂ ਨੂੰ ਸੁਣੋਗੇ ਜਿਨ੍ਹਾਂ ਦੀ ਸਿੱਧੀ ਪ੍ਰਾਪਤ ਹੋਈ ਹੈ, ਜਿਨ੍ਹਾਂ ਨੂੰ ਜਾਂ ਜਿਨ੍ਹਾਂ ਨੂੰ ਵੱਧ ਸਮਝ ਹੈ, ਜਾਂ ਜੋ ਸਹਿਜਤਾ ਨਾਲ ਸਮਝਾ ਰਹੇ ਨੇ, ਸਹਿਜਤਾ ਦੇ ਵਿੱਚੋਂ ਜਿਨ੍ਹਾਂ ਨੂੰ ਸਮਝ ਆਈ ਹੋਈ ਹੈ, ਉਹਨਾਂ ਨੂੰ ਸੁਣਦੇ ਸੁਣਦੇ ਸਾਡਾ ਧਿਆਨ ਸਹਿਜਤਾ ਦੇ ਵਿੱਚ ਚਲਾ ਜਾਂਦਾ ਵੀ ਸੁਣੀਏ ਲਾਗੇ ਸਹਿਜ ਧਿਆਨ। ਅੱਗੇ ਜੀ, ਨਾਨਕ ਭਗਤਾ ਸਦਾ ਵਿਗਾਸ, ਸੁਣੀਏ ਦੂਖ ਪਾਪ ਕਾ ਨਾਸ। ਤੇ ਜੋ ਸੁਣਨ ਵਾਲੇ ਨੇ, ਸਿੱਖਣ ਵਾਲੇ ਨੇ, ਭਗਤ ਸਦਾ ਵਿਗਾਸ ਨੇ, ਤੇ ਸੁਣਨ ਨਾਲ ਹੀ ਦੁੱਖਾਂ ਪਾਪਾਂ ਦਾ ਉਹਨਾਂ ਦਾ ਨਾਸ ਹੋ ਗਿਆ।
ਕਈ ਪ੍ਰਚਾਰਕ ਆਪਣੇ ਇਸ ਦੇ ਉਲਟ ਖਿਲਾਫ ਵੀ ਸ਼ਾਇਦ ਪ੍ਰਚਾਰ ਕਰਨ, ਕਿਉਂਕਿ ਸੁਣਨ ਨਾਲ ਕਿਵੇਂ ਹੋ ਸਕਦਾ, ਕਿੰਨੇ ਲੋਕ ਸੁਣਦੇ ਆਏ ਨੇ ਅੱਜ ਤੱਕ। ਗੱਲ ਮੈਂ ਫਿਰ ਉੱਥੇ ਘੁਮਾ ਕੇ ਉਹੀ ਕਹਿ ਦੇਣੀ ਆ ਕਿ ਸੁਣਨਾ ਵੀ ਇੱਕ ਕਲਾ ਏ।